ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਭਾਰਤ ਬਾਰੇ ਤੁਸੀਂ ਸਾਰਿਆਂ ਨੇ ਸੁਣਿਆ ਹੋਵੇਗਾ ਤੇ ਤੁਸੀਂ ਮਹਾਭਾਰਤ ਟੀਵੀ ਤੇ ਵੇਖੀ ਵੀ ਹੋਵੇਗੀ। ਮਹਾਭਾਰਤ ਵਿੱਚੋਂ ਸਿਰਫ ਇੱਕ ਨੂੰ ਪਾਸੇ ਕਰ ਦਿਓ, ਉਹ ਹੈ ਸ਼੍ਰੀ ਕ੍ਰਿਸ਼ਨ ਭਗਵਾਨ ਜੀ। ਅਗਰ ਸ਼੍ਰੀ ਕ੍ਰਿਸ਼ਨ ਭਗਵਾਨ ਜੀ ਨੂੰ ਮਹਾਭਾਰਤ ਦੇ ਯੁੱਧ ਤੋਂ ਪਾਸੇ ਕੀਤਾ ਜਾਵੇ ਤਾਂ ਜੋ ਪਾਂਡਵ ਸੀ, ਇਹ ਕਦੇ ਵੀ ਮਹਾਭਾਰਤ ਦਾ ਯੁੱਧ ਜਿੱਤ ਨਹੀਂ ਸਕਦੇ ਸੀ, ਕਦੇ ਵੀ। ਇਹਨਾਂ ਦੀ ਹਾਰ ਪੱਕੀ ਸੀ ਤੇ ਪਾਂਡਵਾਂ ਨੂੰ ਹਾਰ ਤੋਂ ਕੋਈ ਵੀ ਨਹੀਂ ਬਚਾ ਸਕਦਾ ਸੀ, ਕਿਉਂਕਿ ਇੱਕ ਤੋਂ ਇੱਕ ਯੋਧਾ ਕੌਰਵਾਂ ਦੀ ਸੈਨਾ ਵਿੱਚ ਸੀ। ਗੰਗਾ ਪੁੱਤਰ ਭੀਸ਼ਮ ਪਿਤਾਮਾ, ਅੰਗਰਾਜ ਕਰਨ, ਆਚਾਰੀਆ ਦਰੋਣ ਤੇ ਉਹਦਾ ਮੁੰਡਾ, ਆਚਾਰੀਆ ਦਰੋਣ ਦਾ ਪੁੱਤਰ ਸੀ ਜਿਹੜਾ, ਉਹ ਵੀ ਉਹਨਾਂ ਵੱਲ ਸੀ, ਤੇ ਕਿਰਪਾਚਾਰੀਆ, ਹੋਰ ਵੀ ਬੜੇ ਯੋਧਾ, ਦੁਰਯੋਧਨ, ਦੁਸ਼ਾਸਨ, ਇਹ ਸਾਰੇ ਯੋਧੇ ਕੌਰਵਾਂ ਵੱਲ ਸੀ। ਤੇ ਜਿਹੜਾ ਭੀਸ਼ਮ ਪਿਤਾਮਾ ਸੀ, ਉਹ ਕਹਿੰਦਾ, ਮੈਂ ਪਾਂਡਵਾਂ ਨੂੰ ਨਹੀਂ ਮਾਰਾਂਗਾ, ਪਰ ਹਰ ਰੋਜ਼ 10,000 ਸੈਨਿਕਾਂ ਨੂੰ ਮਾਰਾਂਗਾ। 10,000 ਸੈਨਿਕ ਉਹ ਹਰ ਰੋਜ਼ ਮਾਰਦਾ ਸੀ, 10,000। ਤੇ ਦਰੋਣਾਚਾਰੀਆ ਨੇ ਇੱਕ ਵਾਰ ਬ੍ਰਹਮਾਸਤਰ ਕੱਢ ਲਿਆ ਸੀ। ਕਹਿਣ ਲੱਗਾ ਕਿ ਮੈਂ ਇਹ ਯੁੱਧ ਅੱਜ ਹੀ ਸਮਾਪਤ ਕਰ ਦਿਆਂਗਾ। ਪਰ ਦੇਵਤਿਆਂ ਨੇ ਆ ਕੇ ਬੇਨਤੀ ਕੀਤੀ, ਅਰਦਾਸ ਕੀਤੀ, ਫਿਰ ਜਾ ਕੇ ਸ਼ਾਂਤ ਹੋਇਆ ਸੀ ਉਹਨਾਂ ਦਾ ਗੁੱਸਾ। ਇੱਕ ਤੋਂ ਇੱਕ ਮਹਾਰਥੀ ਮਹਾਭਾਰਤ ਵਿੱਚ ਕੌਰਵਾਂ ਦੇ ਪਾਸੇ ਸੀ ਤੇ ਪਾਂਡਵਾਂ ਦੀ ਹਾਰ ਪੱਕੀ ਸੀ। ਅੰਗਰਾਜ ਕਰਨ, ਉਹ ਵੀ ਇੱਕ ਬੜਾ ਵੱਡਾ ਮਹਾਰਥੀ ਸੀ, ਉਹਨੂੰ ਮਾਰਨਾ ਵੀ ਬੜਾ ਮੁਸ਼ਕਲ ਸੀ। ਅਗਰ ਭਗਵਾਨ ਸ਼੍ਰੀ ਕ੍ਰਿਸ਼ਨ ਨਾ ਹੁੰਦੇ ਤਾਂ ਪਾਂਡਵਾਂ ਨੇ ਇਹ ਯੁੱਧ ਕਦੇ ਨਹੀਂ ਜਿੱਤਣਾ ਸੀ। ਜਿੰਨਾ ਮਰਜ਼ੀ ਜ਼ੋਰ ਲਾ ਲੈਂਦੇ, ਇਹ ਯੁੱਧ ਕਦੇ ਉਹਨਾਂ ਨੇ ਜਿੱਤਣਾ ਹੀ ਨਹੀਂ ਸੀ। ਤੇ ਯੁੱਧ ਜਿੱਤਣ ਤੋਂ ਬਾਅਦ ਜਦੋਂ ਪਾਂਡਵਾਂ ਨੇ ਮਹਾਭਾਰਤ ਦਾ ਯੁੱਧ ਜਿੱਤ ਲਿਆ, ਤਾਂ ਪੰਜੇ ਪਾਂਡਵਾਂ ਨੂੰ ਆਪਣੇ ਤੇ ਹੰਕਾਰ ਹੋ ਗਿਆ।
ਕੋਈ ਕਹਿਣ ਲੱਗਾ ਕਿ ਯੁੱਧ ਮੈਂ ਜਿਤਾਇਆ ਹੈ, ਕੋਈ ਕਹਿਣ ਲੱਗਾ ਕਿ ਮੈਂ ਜਿਤਾਇਆ ਹੈ। ਭੀਮ ਕਹਿੰਦਾ ਮੈਂ ਜਿਤਾਇਆ ਹੈ, ਅਰਜੁਨ ਕਹਿੰਦਾ ਮੈਂ ਜਿਤਾਇਆ ਹੈ, ਯੁਧਿਸ਼ਠਰ ਕਹਿੰਦਾ ਮੈਂ ਜਿਤਾਇਆ ਹੈ, ਨਕੁਲ ਔਰ ਸਹਦੇਵ ਕਹਿੰਦੇ ਮੈਂ ਜਿਤਾਇਆ ਹੈ। ਫਿਰ ਭਗਵਾਨ ਕ੍ਰਿਸ਼ਨ ਨੇ ਕੀ ਕੀਤਾ? ਇਹਨਾਂ ਪੰਜਾਂ ਦਾ ਹੰਕਾਰ ਤੋੜਨ ਵਾਸਤੇ ਉਹ ਜੋ ਭੀਮ ਦਾ ਲੜਕਾ ਸੀ, ਭੀਮ ਦਾ ਪੋਤਰਾ ਸੀ, ਉਹਦੇ ਕੋਲ ਲੈ ਗਏ ਭਗਵਾਨ ਸ਼੍ਰੀ ਕ੍ਰਿਸ਼ਨ ਕਿ ਦੱਸ, ਯੁੱਧ ਕਿਹਨੇ ਜਿਤਾਇਆ ਹੈ? ਤਾਂ ਜਿਹੜਾ ਭੀਮ ਦਾ ਪੋਤਰਾ ਸੀ, ਉਹ ਕਹਿਣ ਲੱਗਾ ਕਿ ਮਹਾਭਾਰਤ ਦਾ ਯੁੱਧ ਇਹ ਕਿਸੇ ਨੇ ਨਹੀਂ ਜਿਤਾਇਆ, ਕਿਉਂਕਿ ਇਹਨਾਂ ਵਿੱਚ ਕੋਈ ਯੁੱਧ ਕਰ ਹੀ ਨਹੀਂ ਰਿਹਾ ਸੀ। ਯੁੱਧ ਵਿੱਚ ਕੋਈ ਵੀ ਪਾਂਡਵ ਹਾਜ਼ਰ ਨਹੀਂ ਸੀ। ਯੁੱਧ ਤਾਂ ਕੇਵਲ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਕਰ ਰਹੇ ਸੀ। ਤਾਂ ਪੰਜੇ ਬੜੇ ਹੈਰਾਨ ਹੋਏ, ਕਹਿਣ ਲੱਗੇ, ਨਹੀਂ, ਅਸੀਂ ਸਾਰਿਆਂ ਨੇ ਯੁੱਧ ਕੀਤਾ ਹੈ। ਫਿਰ ਉਹਨੇ ਕਿਹਾ, ਨਹੀਂ, ਯੁੱਧ ਵਿੱਚ ਕੋਈ ਹੈ ਹੀ ਨਹੀਂ ਸੀ। ਕ੍ਰਿਸ਼ਨ ਭਗਵਾਨ ਜੀ ਯੁੱਧ ਕਰ ਰਹੇ ਸੀ, ਤੁਸੀਂ ਤਾਂ ਹੈ ਹੀ ਨਹੀਂ ਸੀ। ਫਿਰ ਉਹਨੇ ਇਸ ਤਰ੍ਹਾਂ ਕਿਹਾ ਤਾਂ ਪੰਜਾਂ ਦਾ ਹੰਕਾਰ ਟੁੱਟ ਗਿਆ। ਪੰਜੇ ਜਾਣੇ ਸਮਝ ਗਏ ਕਿ ਅਸੀਂ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੀ ਸਹਾਇਤਾ ਨਾਲ ਯੁੱਧ ਜਿੱਤੇ ਹਾਂ। ਪੰਜਾਂ ਦਾ ਹੰਕਾਰ ਟੁੱਟ ਗਿਆ। ਇਸ ਕਰਕੇ ਭਗਵਾਨ ਦੀ ਕਿਰਪਾ ਨਾਲ ਹੀ ਪਾਂਡਵ ਯੁੱਧ ਜਿੱਤੇ ਸੀ। ਜੇ ਇਹਨਾਂ ਨਾਲ ਭਗਵਾਨ ਸ਼੍ਰੀ ਕ੍ਰਿਸ਼ਨ ਨਾ ਹੁੰਦਾ ਤਾਂ ਪਾਂਡਵਾਂ ਨੇ ਕਦੇ ਵੀ ਯੁੱਧ ਨਹੀਂ ਜਿੱਤ ਸਕਣਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।